ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਹਾਂ ਮੌੜ ਮੰਡੀ ਤੇ, ਜੋ ਕਿ ਮਹੀਨੇ 'ਚ ਇੱਕ ਵਾਰ ਮੰਡੀ ਲੱਗਦੀ ਆ, 20 ਤਰੀਕ ਆ। ਤੇ ਅੱਜ ਆਪਾਂ 20 ਤਰੀਕ ਮਾਰਚ 2024 ਦੀ ਵੀਡੀਓ ਕਵਰ ਕਰਨ ਪਹੁੰਚੇ ਹਾਂ। ਦਿਖਾਵਾਂਗੇ ਤੁਹਾਨੂੰ ਟੌਪ ਤੋਂ ਟੌਪ ਪਸ਼ੂ, ਕਰਾਵਾਂਗੇ ਵਪਾਰੀ ਵੀਰਾਂ ਨਾਲ ਗੱਲਾਂ ਬਾਤਾਂ। ਲੈ ਸੱਜਣੋ, ਵਪਾਰੀ ਵੀਰਾਂ ਦੇ ਨੰਬਰ ਵੀ ਤੁਹਾਨੂੰ ਲੈ ਕੇ ਦਵਾਂਗੇ, ਦਿਖਾਵਾਂਗੇ ਵੀ ਕੀ ਰੰਗ ਢੰਗ ਆ, ਮੇਲਾ ਤੇਜ਼ ਰਿਹਾ ਕਿ ਠੰਡਾ ਰਿਹਾ, ਪਸ਼ੂ ਦਿਖਾਵਾਂਗੇ ਹਨਾ ਸਿਰੇ ਕੁਆਲਿਟੀ ਦੇ। ਤੇ ਬਾਕੀ ਜਿਹੜੇ ਸੱਜਣਾਂ ਨੇ ਆਪਣਾ ਚੈਨਲ ਹਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਕਰ ਲਓ, ਤਾਂ ਕਿ ਹਰੇਕ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਪਹੁੰਚਦਾ ਰਹੇ। ਤੇ ਆਜੋ ਕਰਾਉਣੇ ਆ ਗੱਲਾਂ ਬਾਤਾਂ। ਸੱਜਣੋ, ਇਹ ਮੰਡੀ ਬਠਿੰਡੇ ਜ਼ਿਲ੍ਹੇ ਵਿੱਚ ਲੱਗਦੀ ਆ, ਮਹੀਨੇ 'ਚ ਇੱਕ ਵਾਰ ਮੰਡੀ ਲੱਗਦੀ ਆ। ਸੱਜਣੋ, ਆਜੋ ਵੀਡੀਓ ਦੇ ਲਾਸਟ ਤੱਕ ਜੁੜ ਕੇ ਰਹੋ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਲੈ ਸੱਜਣੋ, ਮੌੜ ਮੰਡੀ ਤੇ ਬਾਈ ਨਾਲ ਗੱਲ ਕਰਾਉਣ ਲੱਗਾ। ਜਾਨਵਰ ਐਨ ਚੰਗੇ ਤੋਂ ਚੰਗੇ ਲੈ ਕੇ ਪਹੁੰਚਿਆ ਹੋਇਆ ਬਾਈ।
ਤੋੜ ਦੇ ਮੜੀ।
ਕੀ ਹਾਲ ਨੇ ਬਾਈ?
ਠੀਕ ਹੈ ਬਾਈ।
ਬਾਈ ਨਾਮ ਜੀ?
ਨਾਮ ਡਿਪਟੀ ਬਾਈ।
ਡਿਪਟੀ, ਠੀਕ ਆ, ਡਿਪਟੀ ਆ ਬਾਈ ਦਾ ਨਾਮ। ਬਾਈ ਏਰੀਆ ਕਿਹੜਾ ਆਪਣਾ?
ਆਪਣਾ ਡਿਸਟ੍ਰਿਕਟ ਮਾਨਸਾ, ਪਿੰਡ ਦਲੇਲ ਵਾਲਾ।
ਡਿਸਟ੍ਰਿਕਟ ਮਾਨਸਾ, ਪਿੰਡ ਦਲੇਲ ਵਾਲਾ, ਜ਼ਿਲ੍ਹਾ ਬਾਈ? ਜ਼ਿਲ੍ਹਾ ਮਾਨਸਾ, ਮਾਨਸਾ ਪੈ ਜਾਂਦਾ।
ਮਾਨਸਾ।
ਠੀਕ ਆ, ਦੋ ਪਸ਼ੂ ਨੇ?
ਹਾਂ ਬਾਈ, ਵੈਸੇ ਦੋ ਹੀ ਨੇ, ਚਾਰ ਹੀ ਮੰਨੋ, ਦੋ ਆਪਣੇ ਦੂਜੇ ਭਾਈ ਦੇ ਆ।
ਠੀਕ ਆ, ਠੀਕ ਆ, ਦੂਜੇ ਦੋ ਭਾਈ ਦੀਆਂ ਨੇ।
ਹੂੰ ਹੂੰ।
ਤੇ ਬਾਈ ਸੂਈਆਂ ਨੇ ਚਾਰੇ?
ਹਾਂ ਵੀਰੇ।
ਠੀਕ ਆ, ਲੈ ਚਾਰਾਂ ਝੋਟੀਆਂ ਦੀ ਡਿਟੇਲ ਲੈ ਕੇ ਦਵਾਂਗੇ ਸੱਜਣੋ। ਪਰ ਇੱਕ ਤਾਂ ਹੈਗੀ ਆ, ਜੇ ਆਪਾਂ ਗੱਲ ਕਰ ਲਈ ਐਨ ਪੂਰੀ ਟੋਪਰ ਆ, ਤੇ ਉਹੀ ਝੋਟੀ ਦੋ ਕਰਦੇ ਆਪਾਂ ਸਟਾਰਟ।
ਤੋਰ ਜੱਗੀ। ਜੱਗੀ ਤੋਰ ਦੇ।
ਆਹ ਦੇਖੋ, ਆਹ ਵੱਡੀ ਮੈਂ ਇਹਨੂੰ ਬਾਹਰੇ ਕੱਢ ਕੇ ਦਿਖਾਉਣਾ। ਲੈ ਸੂਆ ਦੱਸ ਦੇ ਵੱਡੇ ਬਾਈ ਕਿਹੜਾ।
ਸੂਆ ਬਾਈ ਇਹਦਾ ਦੂਜਾ ਹੈ।
ਸੂਆ ਹੈਗਾ ਦੂਜਾ। ਜੇ ਆਪਾਂ ਸੱਜਣੋ ਗੱਲ ਕਰ ਲਈਏ ਕੱਦ ਦੀ ਤਾਂ ਕੈਮਰੇ 'ਚ ਐਡੀ ਝੋਟੀ ਆਉਂਦੀ ਨਹੀਂ ਹੈਗੀ ਕੈਮਰੇ 'ਚ।
ਹਾਂ।
ਪੂਰੇ ਵੱਡੇ ਕੱਦ ਦੇ, ਕੱਲਾ ਕੱਲਾ ਥਣ ਦੇਖ ਸਕਦੇ ਹੋ ਸੱਜਣੋ।
ਤੋਰ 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 ਤੋਰ। 20 ਕਿਲੋ ਨੇ ਪਹਿਲਾਂ ਨੇ ਦਿੱਤਾ ਬਾਈ।
ਸਿੰਘ ਸਿੰਘ ਸੁੰਗ ਦੀ ਕੁਆਲਿਟੀ ਲੈ ਪਹਿਲਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਫੇਰ ਲਵਾਂਗੇ ਬਾਕੀ ਡਿਟੇਲ।
ਇਹ ਲਾਉਣਾ।
ਦੇਖ ਸਕਦੇ ਹੋ ਥਣ ਹੈਗਾ ਸੱਜਣੋ ਪੂਰਾ ਐਨ ਗੈਪ ਤੇ ਲੱਗਿਆ ਝੋਟੀ ਨੂੰ, ਪੂਰੀ ਟੌਪ ਕੁਆਲਿਟੀ ਦੀ ਆ। ਮੋੜ ਲੈ ਵੀਰੇ, ਪੂਰੀ ਠੰਡੀ ਸੀਲ। ਮੈਂ ਤੁਹਾਨੂੰ ਦੁਬਾਰੇ ਫੇਰ ਦਿਖਾ ਦਈਏ ਥਣਾ ਥੁਣਾ ਦੀ ਕੁਆਲਿਟੀ, ਪੂਰੀ ਐਨ ਮੁੱਠੀ ਵਾਲਾ ਥਣ ਝੋਟੀ ਨੂੰ ਲੱਗਿਆ ਹੋਇਆ। ਤੇ ਬਾਈ ਕਿਹੜਾ ਸੂਆ ਝੋਟੀ ਦਾ? ਦੂਜਾ?
ਦੂਜਾ ਸੂਆ ਬਾਈ।
ਕੈ ਦਿਨਾਂ ਦਾ ਸੂਆ ਹੋ ਗਿਆ?
ਛੇਵਾਂ ਦਿਨ ਅੱਜ।
ਸੂਈ ਨੂੰ ਹੋ ਗਿਆ ਛੇਵਾਂ ਦਿਨ। ਬੱਚਾ ਕੀ ਹੈ ਮਗਰ?
ਮਗਰ ਕੱਟਾ ਬਾਈ।
ਮਗਰ ਹੈਗਾ ਮੇਲ ਕਾਫ ਸੱਜਣੋ, ਦੇਖ ਸਕਦੇ ਹੋ। ਤੇ ਬਾਈ ਦੁੱਧ ਕਿੰਨਾ ਕੁ ਤਿਆਰ ਕਰ ਰਹੀ ਹੈ ਹੁਣ?
ਦੁੱਧ 17 ਲੀਟਰ ਬੌਲੀ ਆ ਬਾਈ ਥੱਲੇ।
ਅੱਛਾ, 17 ਕਿਲੋ ਬੋਲੀ ਆ। ਕਿੰਨਾ ਕੁ ਚੋ ਰੱਖਿਆ ਬੋਲੇ ਜੀ?
ਬਸ 17 ਲੀਟਰ ਚੋਲਿਆ ਦੁੱਧ, 20 ਕਿਲੋ ਦੀ ਮਾਲਕਣ ਹੈ ਇਹ।
ਅੱਛਾ,
ਪਹਿਲਾਂ ਨੇ ਵੀ 20 ਕਿਲੋ ਦਿੱਤੇ ਨੇ।
ਅੱਛਾ, 20 ਕਿਲੋ ਦੀ। ਹੁਣ ਕਿੰਨਾ ਕੁ ਦੇ ਦੂ ਬਾਈ ਐਤਕੀ ਸੂਆ?
ਦੇਖੋ 22 23 ਤਾਂ ਦੇਣੀ ਚਾਹੀਦਾ ਯਾਰ, ਜਿਵੇਂ ਮੈਂ ਤੇ ਲੇਵਾ ਲੂਵਾ ਲੱਗਿਆ।
ਬਾਕੀ ਕੱਦ ਕਾਠ ਹਨਾ।
ਹੂੰ ਹੂੰ।
ਠੀਕ ਹੈ, ਚਵਾਈ ਚੁਈ ਦੀ ਕਿਵੇਂ ਬਾਈ?
101 ਨੰਬਰ।
ਠੀਕ ਹੈ, ਚਵਾਈ ਚੁਈ ਦੀ ਹੈਗੀ ਇੱਕ ਨੰਬਰ ਹੈ। ਬਾਕੀ ਥਣ ਥਣ ਬੜਾ ਚੰਗਾ ਲੱਗਿਆ ਹੋਇਆ ਹਨਾ। ਤੇ ਬਾਈ ਕੀ ਮੁੱਲ ਕਰਦਾ ਆਪਾਂ ਝੋਟੀ ਦਾ?
ਮੁੱਲ ਬਾਈ 5.25 ਲੱਖ ਹੈਗਾ।
5.25 ਲੱਖ ਰੁਪਇਆ ਮੁੱਲ ਕਰਦਾ ਸੱਜਣੋ ਬਾਈ। ਤੇ ਬਾਈ ਜੇ ਕੋਈ ਸੱਜਣ ਕਹੇ ਵੀ ਆਪਾਂ ਨੂੰ ਘਰੇ ਚਵਾ ਦੇ ਇੰਨਾ ਦੁੱਧ, ਚਵਾ ਦੋਗੇ?
ਹਾਂ ਹਾਂ, ਓਕੇ ਆ ਜਮਾਂ।
ਅੱਛਾ, ਵੀ ਬੰਦਾ ਸਾਈ ਕਰਦੇ ਵੀ 50,000।
ਹਾਂ ਹਾਂ, ਕੋਈ ਗੱਲ ਨਹੀਂ।
ਠੀਕ ਹੈ, ਕਿੰਨੇ ਦੇ ਦਾਂਗੇ ਲਾਸਟ?
4.5 ਲੱਖ ਦੀ ਐਂਡ ਡਾਟਾ ਬਾਟਾ।
ਅੱਛਾ, ਐਂਡ ਦੇ ਦਾਂਗੇ 4.5 ਲੱਖ ਰੁਪਏ ਦੀ ਹੈ ਬਾਈ। ਤੇ ਹੋਰ ਇੱਕ ਝੋਟੀ ਆ ਗਈ ਹੈ, ਲੈ ਇਹਦਾ ਵੀ ਦਵਾ ਕੇ।
ਇਹ ਵੀ ਤੋਰ ਦੇ ਜੱਗੀ, ਹੋਰ ਕੀ ਹੈ। ਆਹ ਤੋਰ ਦੇ।
ਕਿਹੜਾ ਸੂਆ ਇਹਦਾ?
ਇਹਦਾ ਪਲੂਣ ਆ ਬਾਈ।
ਭਲੂਣ। ਇਹ ਹੈਗੀ ਵੀ ਸੱਜਣੋ, ਇਹ ਵੀ ਝੋਟੀ ਪੂਰੀ ਟੌਪਰ ਆ, ਪਰ ਜੇ ਆਪਾਂ ਗੱਲ ਕਰ ਲਈਏ ਵੀ ਵੱਡੀ ਝੋਟੀ ਲਵੇ ਖੜੀ ਤਾਂ ਛੋਟੀ ਪੈਂਦੀ ਆ, ਫਿੱਕੀ ਪੈਂਦੀ ਆ, ਤਾਂ ਕਰਕੇ। ਲੈ ਸਿੰਗ ਸੁੰਗ ਦੀ ਕੁਆਲਿਟੀ ਇਹਦੀ ਵੀ ਐਨ ਪੂਰੀ ਚੰਗੀ ਕੁਆਲਿਟੀ ਦੀ ਆ, ਦੇਖ ਸਕਦੇ ਹੋ। ਬਾਈ ਕਾਹ ਦਿਨਾਂ ਦਾ ਸੂਆ ਹੋ ਗਿਆ ਇਹਦਾ?
ਇਹ ਵੀ 6 ਦਿਨਾਂ ਦੀ ਸੂਈ ਹੈ ਬਈ, 5 6 7 ਬਸ ਐਂਡ 7 ਦਿਨਾਂ ਦੀ ਹੈ।
ਅੱਛਾ, ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਬਈ ਇਸ ਲਈ 12 ਲੀਟਰ ਬੌਲੀ ਆ।
ਅੱਛਾ, 12 ਲੀਟਰ ਬੋਲੀ ਆ।
ਪਹਿਲਣ ਆ ਇਹ।
ਅੱਛਾ, ਦੇਖ ਸਕਦੇ ਦੰਦਾਂ ਇਹਦੇ ਨਹੀਂ ਆਇਆ?
ਦੋ ਦੰਦ ਹੈ।
ਅੱਛਾ, ਮੂੰਹੋਂ ਹੈਗਾ ਦੋ ਦੰਦ ਹੈ। ਚਵਾਈ ਚੂਈ ਦੀ ਸਾਫ ਆ?
101 ਨੰਬਰ।
ਬੱਚਾ ਕੀ ਇਹਦਾ?
ਇਹਦੇ ਮਗਰ ਕੱਟੀ ਹੈ।
ਇਹਦੇ ਮਗਰ ਹੈਗੀ ਆ ਫੀਮੇਲ ਕਾਫ ਸੱਜਣੋਂ, ਦੇਖ ਸਕਦੇ ਹੋ ਕੱਟੀ। ਕੀ ਭਾਅ ਕਰਦੇ ਆ ਕੱਟੀ ਦਾ ਇਹਦਾ?
ਇਹਦਾ 2 20।
2,20,000। ਸੱਜਣੋ ਕੱਦ ਕੁੱਦ ਦੀ ਹੈਗੀ ਆ ਚੰਗੀ, ਹਜੇ ਮੂੰਹੋਂ ਦੋ ਦੰਦ ਦਾ, ਝੋਟੀ ਨੇ ਬਣਨਾ ਬਹੁਤਾ, ਅਗਲੇ ਸੂਏ ਜਾ ਕੇ ਪੂਰੀ ਵੱਡੇ ਕੱਦ ਕਾਠ ਵਾਲੀ ਝੋਟੀ ਬਣ ਜੂਗੀ। ਤੇ ਦੇਖ ਸਕਦੇ ਹੋ ਦੋ ਕਿੰਨੇ ਦੇ ਦਾਂਗੇ ਲਾਸਟ ਬਾਈ ਇਹ?
ਬਣਦੇ ਬਾਈ ਓਏ। ਇਹ ਆਪਾਂ ਦੇ ਦਾਂਗੇ 81 ਦੀ।
180 ਦੀ ਝੋਟੀ ਦੇ ਦਾਂਗੇ। ਠੀਕ ਹੈ। ਹੋਰ ਕਿਹੜੀ ਹੈ ਬਾਈ?
ਬਸ ਬਾਕੀ ਦੋ ਦੀ ਬਹੁਤ ਹੈ ਯਾਰ।
ਠੀਕ ਹੈ।
ਨੰਬਰ ਪੁੱਛ ਲੈ।
ਲੈ ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦੇ ਹਾਂ, ਸੰਪਰਕ ਕਰ ਲਿਓ, ਦੇਖ ਸਕਦੇ ਹੋ। ਬੋਲ ਬਾਈ ਮੋਬਾਈਲ ਨੰਬਰ।
94172
94172 67905।
67905। ਹਾਂ।
ਠੀਕ ਹੈ ਜੀ। ਲੈ ਸੱਜਣੋਂ ਬਾਈ ਨਾਲ ਕਰਾਉਣਾ ਹੈ ਗੱਲਬਾਤ। ਬਾਈ ਹੈਗਾ ਪਹਿਲਾਂ ਹੀ ਖੁਸ਼ ਬਹੁਤ ਆ। ਕੀ ਹਾਲ ਨੇ ਬਾਈ?
ਬਾਈ ਬਹੁਤ ਵਧੀਆ।
ਕੀ ਨਾਮ ਆ ਬਾਈ ਦਾ?
ਮੇਰਾ ਨਾਮ ਮੋਟੂ ਆ ਬਾਈ।
ਮੋਟੂ ਹੈਗਾ ਜੀ, ਮੋਟੂ ਹੈ।
ਹਾਂ ਬਾਈ।
ਠੀਕ ਆ। ਏਰੀਆ ਕਿਹੜਾ ਬਾਈ?
ਏਰੀਆ ਜੀ ਸਾਡਾ ਧਨੌਲਾ। ਮੈਂ ਧੂਰੀ, ਅਸੀਂ ਕਈ ਜਾਣੇ ਵਪਾਰ ਕਰਦੇ ਆ, ਚਾਰ ਜਾਣੇ।
ਧਨੌਲਾ। ਅੱਛਾ, 4-5 ਜਣੇ ਵਪਾਰ ਕਰਦੇ ਹੋ।
ਹਾਂ,
ਲੈ ਸੱਜਣੋਂ ਨਾਲ ਕਾਲਾ ਵੀ ਆ ਰਿਹਾ। ਹੋਰ ਕਾਲਾ ਠੀਕ ਆ?
ਵਧੀਆ ਵਧੀਆ ਬਾਈ।
ਠੀਕ ਆ। ਫਿਰ ਪਿੰਡ 'ਚ ਮੋਟੂ ਆ ਕਹਿੰਦੇ ਨੇ, ਕੋਈ ਹੋਰ ਆ ਨਾਮ ਕੋਈ?
ਮੋਟੂ ਹੀ ਕਹਿੰਦੇ ਨੇ ਸਾਰੇ ਜੀ, ਵੱਢਣ ਲਾ।
ਠੀਕ ਆ। ਤੇ ਜੇ ਕੋਈ ਫੋਨ ਕਰੂਗਾ ਸੱਜਣ ਪਰ ਮੋਟੂ ਹੈ ਕਿ ਗੱਲ ਕਰੇ?
ਉਹ ਹਾਂ, ਮੋਟੂ ਕਹੇ, ਮੋਟੂ ਕਹੇ, ਨੌ ਹੀ ਮੋਟੂ ਮਸ਼ਹੂਰ ਹੋਇਆ
ਜਿੱਦੇ ਹੋਇਆ ਸੀ ਰਿਉੜੀਆਂ ਵੰਡੀਆਂ ਸੀ, ਉਦੋਂ ਵੀ ਮੋਟੂ ਨਾਂ ਰੱਖ ਕੇ ਵੰਡੀਆਂ ਸੀ।
ਠੀਕ ਹੈ, ਠੀਕ ਆ, ਠੀਕ ਆ ਗੱਲ ਬਾਈ। ਤੇ ਬਾਈ ਪਿੰਡ ਕਿਹੜਾ ਦੱਸਿਆ ਆਪਣਾ?
ਹੈ ਜੀ।
ਪਿੰਡ ਕਿਹੜਾ?
ਪਿੰਡ ਮੇਰਾ ਧੂਰੀ ਸ਼ਹਿਰ ਜੀ।
ਧੂਰੀ ਸ਼ਹਿਰ। ਠੀਕ ਆ। ਕਿਹੜੀ ਮੈਂ ਤੋਂ ਕਰੀਏ ਸਟਾਰਟ? ਸੂਈਆਂ ਨੇ ਬਾਈ ਸਾਰੀਆਂ?
ਕਿਹੜੀ ਮਰਜ਼ੀ ਕਰ ਲਾ। ਹਾਂ, ਸੂਈਆਂ ਹੋਈਆਂ ਨਾ ਹੋਣੇ ਤੋਰ ਨਿੱਕੇ।
ਅੱਛਾ, 9 ਮਈਆਂ ਲੈ ਕੇ ਆਣਾ ਸੱਜਣੋ। ਪਹਿਲਾਂ ਆਹ ਝੋਟੀ ਦਿਖਾਉਣੇ ਆ।
ਮੈਂ ਕਹਾਂ ਆਹ ਤਾਂ
ਕਿਹੜੇ ਸੂਏ ਦੀ ਬਾਈ ਇਹ?
ਇਹ ਤੀਆ ਬਾਈ।
ਤੀਆ ਸੂਆ, ਪੈਂਦੀ ਦੂਜੇ ਜਾਣਾ।
ਹਾਂ, ਨਾ ਆਪਾਂ ਤੀਏ ਦੱਸਿਆ ਮਾਲਕ ਨੇ, ਆਪਾਂ ਤਾਂ ਲੈ ਕੇ ਆਉਣੇ ਆ ਨਾ।
ਠੀਕ ਹੈ।
ਮਾਲਕ ਨੇ ਤੀਆ ਕਹਿਤਾ, ਆਪਾਂ ਤੀਆ ਕਹਿਤਾ।
ਇਹਦਾ ਸੱਜਣੋਂ ਲੇਵੇ ਲੂਵੇ ਦੀ ਗੱਲ ਕਰ ਲਈ ਆਪਾਂ, ਪੂਰੀ ਟੌਪ ਕੁਆਲਿਟੀ ਦੀ ਆ।
ਇਹ ਸੂਈ 15 ਤਰੀਕ ਦੀ ਆ।
15 ਤਰੀਕ ਸੂਈ। ਇੱਧਰ ਨੂੰ ਤੋਰ ਦੇ ਕਾਲੇ।
ਦੋ ਦੋ ਕਿਉਂ ਫੜਦਾ ਕਾਲੇ ਤੋਂ ਕਾਬੂ ਦਾ ਕੁਝ ਹੁੰਦਾ ਨਹੀਂ।
ਲੈ ਦੇਖ ਸਕਦੇ ਹੋ ਸੱਜਣੋ ਐਨ ਪੂਰੇ ਆਹ ਤੋਰ ਤੋਰ ਦੋ ਜੀ, ਤੋਰ ਦੋ।
ਮੈਂ ਨਹੀਂ ਵੀਰੇ ਫੜਦਾ।
ਮੈਂ ਉਹਨੂੰ ਫੜਾਉਂਦਾ ਥੋੜਾ।
ਦੇਖ ਸਕਦੇ ਹੋ ਸਿੰਗ ਸੁੰਗ ਦੀ ਕੁਆਲਿਟੀ। ਤੇ ਬਾਈ ਕੈ ਦਿਨਾਂ ਦਾ ਸੂਆ ਹੋ ਗਿਆ ਇਹਦਾ?
ਇਹ 15 ਤਰੀਕ ਨੂੰ ਸੂਈ ਆ ਰਾਤ ਨੂੰ।
15 ਨੂੰ ਸੂਈ ਆ, ਅੱਜ ਤਰੀਕ ਹੋ ਗਈ 20, 6-7 ਦਿਨ ਹੋ ਗਏ ਸੂਈ ਨੂੰ, 5-6 ਦਿਨ।
ਹਾਂ, 5 5
ਤੇ ਬੋਲਾ ਬੋਲਾ ਕਿੰਨਾ ਕੱਢ ਰਿਹਾ?
12 13 ਕਿਲੋ ਬੋਲੀ ਹੈਗੀ ਆ ਬਾਈ।
ਅੱਛਾ, 12-13 ਕਿਲੋ। ਠੀਕ ਹੈ। ਬੱਚਾ ਕੀ ਹੈ ਕਿਸੇ ਦਾ ਬਾਈ?
ਇਹਦੇ ਮਗਰ ਕੱਟੀ ਆਈ
ਅੱਛਾ, ਮਗਰ ਹੈਗੀ ਆ ਕੱਟੀ। ਦੇਖ ਸਕਦੇ ਹੋ ਸੱਜਣੋ, ਪੂਰਾ ਥਣ ਹੈਗਾ ਚੰਗਾ, ਪੂਰਾ ਮੁੱਠੀ ਵਾਲਾ ਥਣ ਲੱਗਿਆ ਝੋਟੀ ਨੂੰ।
ਨਾ।
ਕਿੰਨਾ ਕੁ ਦੁੱਧ ਦੇ ਦੂ ਵੱਡੇ ਭਾਈ?
ਦੁੱਧ ਦੇ ਦੂ 16 17 ਕਿਲੋ ਜੀ।
16-17 ਕਿਲੋ ਦੁੱਧ ਦੇ ਦੂਗੀ। ਠੀਕ ਹੈ।
ਤੇ ਕੀ ਭਾਅ ਕਰਦਾ ਬਾਈ ਇਹਦਾ?
ਭਾਈ ਦਾ 2.20 ਮੰਗਦੇ ਆ ਵੱਡੇ ਭਾਈ।
2.20 ਦਵਾਂਗੇ ਕਿੰਨੇ ਦੀ? ਮੁੱਲ ਤਾਂ ਚੱਲ ਕਰਨੀ ਪੈਂਦਾ
ਚੱਕ ਦਾਂਗੇ ਉੱਪਰਲੇ ਸਾਰੇ ਹੀ, ਉੱਪਰਲੇ ਚੱਕ ਦਾਂਗੇ ਸਾਰੇ।
ਹੈ। 20,000 ਚੱਕ ਦੇਗਾ।
ਹਾਂ 20 ਦੋ ਹੀ ਦੇ ਦਾਂਗੇ ਪੂਰੇ ਜੀ।
ਅੱਛਾ, ਕਿੰਨੇ ਕੁ ਲੱਗੀ ਜਾਂਦੇ ਆ?
ਹਲੇ ਤਾਂ ਕੁਛ 1.5 ਲੱਖ ਰੁਪਈਆ ਲੱਗਿਆ ਹਲੇ ਤਾਂ ਪ੍ਰਧਾਨ।
ਅੱਛਾ, ਡੇਢ ਲੱਗਿਆ ਹਜੇ, ਫਿਰ ਹੈਗਾ ਵੀ ਸਵੇਰ ਸਵੇਰ ਦਾ ਟਾਈਮ ਆ ਹਨਾ।
ਹਾਂ, ਹਲੇ ਚੱਲਦਾ ਹੀ ਆ ਕੰਮ, ਨਮਾਰ ਬਾਰ ਚੱਲ ਰਿਹਾ ਕੰਮ, ਕੰਮ ਤਾਂ ਚੱਲੂ।
ਠੀਕ ਆ, ਹਜੇ ਤਾਂ ਠੀਕ ਆ, ਹਜੇ ਤਾਂ ਗਾਹਕ ਦੇਖਦੇ ਹੀ ਫਿਰਦੇ ਆ ਮਾਲ ਹੈ।
ਆਥਣ ਦਾ 4 ਵਜੇ ਮੇਲਾ ਭਖੂਗਾ ਜਦੋਂ।
ਅਸੀਂ ਤਾਂ 2.20 ਮੰਗਦੇ, ਕਿਤੋਂ ਲਈਏ ਉਹ 3.5 ਮੰਗਦਾ ਸੀ।
ਅੱਛਾ,
ਹਾਂ, ਪਿੰਡਾਂ 'ਚ ਵੀ ਬਹੁਤ ਗਰਮ ਹੈ ਐਸਾ ਕੰਮ ਦੀ।
ਠੀਕ ਆ, ਠੀਕ ਆ, ਪਿੰਡਾਂ 'ਚ ਮਹਿੰਗਾ ਹੋ ਰਿਹਾ ਬਾਈ ਮਾਲ।
ਹਾਂ ਹਾਂ ਹਾਂ, ਕੱਢੋ ਆਹ ਕੱਢੀ ਦੂਜੀ ਫੜੇ।
ਲੈ ਆ ਵੀ ਤੋਰ ਦੇ। ਕਿਹੜੇ ਸੂਏ ਤੇ ਕੱਟੀ ਬਾਈ ਇਹ?
ਪਲੂਣਾ ਵੀਰੇ,
ਅੱਛਾ, ਇਹ ਹੈਗੀ ਆ ਭਲੂਣ, ਦੁੱਧ ਹੈਗਾ 12 ਕਿਲੋ।
ਇਹ ਬਲੂਣਾ, ਇਹ ਥੱਲੇ ਦੁੱਧ ਹੋਊ 12 ਕਿਲੋ ਐਨ, ਚਾਹੇ ਵਾਲਾ ਨੰਬਰ ਘਰੇ ਕੰਡੇ ਲਾ ਲੇ ਚਾਹੇ,
ਇਹਦਾ ਗੋਹਾ ਦਾ ਧੋ ਦਿੰਦਾ ਬੜਾ, ਗੋਹਾ ਦਾ ਧੋ ਦੋ ਕੱਟੀ ਦਾ।
ਠੀਕ ਆ। ਲੈ ਸੱਜਣੋ, ਸਿੰਘ ਹੈ ਇਹਦਾ ਗੋਲ ਰਿੰਗ ਸਿੰਘਾ, ਗੋਲ ਛੋਟਾ ਸਿੰਘ, ਪੂਰੀ ਟੌਪ ਭਲੂਣ ਕੱਟੀ ਆ।
ਸਾਰੇ ਆਪੋ ਉਹਦੇ ਮੂੰਹ ਹੋਏ ਹੋਏ ਨੇ।
ਦੰਦਾਂ 'ਚ ਹੈ?
ਦੰਦਾਂ ਦਾ ਵੀਰੇ ਦੋਂਦੀ ਵੀ ਆ, ਦੁੱਖ ਤੇ ਕੱਢ ਵੀ ਆ, ਪੱਟ ਨਾ
ਹਾਂ ਹਾਂ,
ਅੱਛਾ, ਦੁੱਗ ਦੇ ਕੱਢ ਦਿਆ ਦੰਦ, ਦੇਖ ਸਕਦੇ ਹੋ।
ਦਿਓ।
ਪੂਰਾ ਥਣ ਹੈਗਾ ਚੰਗਾ।
ਦੋ ਦੰਦ ਆ ਵੀਰੇ।
ਚੋਣ ਚੂਣ ਹੈਗਾ ਮਈਆਂ ਵਾਲਾ?
ਹਾਂਜੀ, ਮੈਂ ਬਾਹਲਾ ਖਰਾ ਚੋਣ ਦੀ
ਚੋਣ ਚੂਣ ਹੈਗਾ ਮਈਆਂ ਵਾਲਾ? ਅੱਛਾ,
ਤਾਂ ਮਈਆਂ ਨਾਲ
ਮਾੜੀ ਤਾਂ ਅਸੀਂ ਲੈਂਦੇ ਨਹੀਂ ਜੀ।
ਠੀਕ ਹੈ।
ਖਾਣੀ ਦੱਸਦਾ ਪ੍ਰਧਾਨ ਤੈਨੂੰ,
ਬੱਚਾ ਕੀ ਇਹਦਾ?
ਇਹਦੇ ਮਗਰ ਵੀ ਕੱਟੀ ਆ।
ਇਹਦੇ ਮਗਰ ਵੀ ਲੈ ਸੱਜਣੋ ਫੀਮੇਲ ਕਾਫ ਇਹਦੇ ਮਗਰ ਵੀ ਦੇਖ ਸਕਦੇ ਹੋ, ਪੂਰੀ ਜਾਤ ਕੁਆਲਿਟੀ ਵਾਲੀ ਝੋਟੀ।
ਚਵਾਈ ਦੀ ਤਾਂ ਬਾਹਲੀ ਪੱਕੀ ਆ।
ਅੱਛਾ,
ਚੋਣ ਦਾ ਸਾਰਾ ਮਾਲ ਹੀ ਪੱਕਾ, ਚੋਣ ਦਾ ਨੌ ਦੀਆਂ ਨੌ ਹੀ ਪੱਕੀਆਂ ਨੇ।
ਠੀਕ ਹੈ, ਠੀਕ ਹੈ। ਇਹ ਕਿੰਨੇ ਦੇ ਦਾਂਗੇ ਬਾਈ?
ਇਹ ਦੇ ਦਾਂਗੇ 1.5 ਲੱਖ ਦੀ ਯਾਰ।
ਡੂਢ ਦੀ।
ਹਾਂਜੀ ਹਾਂ, ਫਿਰ ਹੁਣ ਕਰੀਏ ਕੀ, ਹੁਣ ਬੰਦਾ ਠੰਡਾ ਬਸ
ਭਾਅ ਮੰਦਾ ਨਹੀਂ ਕਰਤਾ ਦਾ।
ਉਹ ਚੱਲ ਆਪਾਂ ਨੂੰ 2 ਰੁਪਏ ਬਣਦੇ ਨੇ,
ਬਣਦੇ ਆ।
ਠੀਕ ਹੈ।
ਮਾਰਨਾ ਥੋੜੋ ਅਗਲਾ
ਨਾ ਨਾ,
ਕਦੋਂ ਮੰਦੀ ਮੈਂ ਆਉਂਦੀ ਆ ਪਿੰਡਾਂ 'ਚ, ਫਿਰ ਮੰਦੀ ਮੈਂ ਵਿਕ ਜਾ
ਅਗਲਾ ਮੁੜ ਕੇ ਜਾਣ ਸਾਰ ਪਾਹਾ ਲੈ ਗਿਆ, ਫਿਰ ਕੀ ਕਰਾਂਗੇ ਹਨਾ,
ਹਾਂ, ਫਿਰ ਗਾਹਕ ਕਿਵੇਂ ਆਊਗਾ?
ਗਾ ਕੰਮ ਆ।
ਫਿਰ ਗਾਹਕ ਮਰ ਜੂਗਾ।
ਫਿਰ ਗਾਹਾਂ ਵੀ ਵੇਚਣੀਆਂ ਨੇ।
ਹਾਂ, ਇਹ ਨਾ ਅਗਲੇ ਨੂੰ 2 ਰੁਪਏ ਬਣਨ ਨਾ ਫੇਰ ਹੀ ਫਾਇਦਾ,
ਪਿੰਡਾਂ 'ਚੋਂ ਮੰਦੀ ਮੈਂ ਮਿਲ ਜੇ, ਫਿਰ ਮੰਡੀ ਮੰਦੀ ਦਿੱਤੀ ਜਾਂਦੀ ਆ।
ਠੀਕ ਹੈ, 2 ਰੁਪਏ ਬਣ ਗਏ ਬਹੁਤ ਨੇ,
ਆਪਾਂ ਨੂੰ ਬਣਦੇ ਨੇ, ਅਗਲੇ ਨੂੰ ਬਣ ਜਾਣਗੇ।
ਹਾਂ ਭਾਈ, ਆਟੇ ਦਾ ਮਸਲਾ।
ਅਗਲੇ ਦਾ ਮਾਸ ਨਹੀਂ ਖਾਣਾ ਹੈਗਾ।
ਨਾ ਨਾ,
ਹਾਂ,
ਆਹ ਵੀ ਦੇਖੋ ਜੀ।
ਠੀਕ ਹੈ।
ਇੱਕ ਤੀਜਾ
ਆਪਾਂ ਤਾਂ ਆਇਆ ਬਈ ਆਂਡਾ ਆਂਡਾ ਖਾਵਾਂਗੇ, ਮੁਰਗੀ ਵੀ ਇਹ ਦੂਜਾ ਸੂਆ।
ਅਗਲੀ ਝੋਟੀ ਸੱਜਣੋ ਆ ਗਈ। ਇਹ ਕਿਹੜੇ ਸੂਏ ਦੀ ਬਾਈ? ਇਹ ਦੂਜੇ ਸੂਏ ਦੀ ਝੋਟੀ। ਸਿੰਘ ਇਹਦਾ ਵੀ ਐਨ ਟੌਪ ਕੁਆਲਿਟੀ ਵਾਲਾ, ਥਣ ਲੇਵੇ ਦੀ ਕੁਆਲਿਟੀ ਦੇਖ ਲਓ, ਪੂਰਾ ਗੈਪ ਤੇ ਲੱਗਿਆ ਥਣ ਝੋਟੀ ਨੂੰ।
ਕੰਮ ਤਾਂ ਸਿਰਾ ਹੀ ਅੱਜ।
ਇਹ ਕਿਹ ਦਿਨਾਂ ਸੂਈ ਆ?
ਇਹ ਸੂਈ ਨੂੰ ਹੋ ਗਏ ਜੀ 8 ਦਿਨ, 8 7 8 8 ਦਿਨਾਂ ਦਾ ਸੂਆ ਇਹਦਾ।
ਅੱਛਾ, ਸੂਈ ਨੂੰ ਹੋ ਗਏ 7-8 ਦਿਨ,
ਹਾਂ ਬੁੱਤਾ
ਦੇਖ ਸਕਦੇ ਹੋ। ਥਣ ਥੁਣ ਦੀ ਕੁਆਲਿਟੀ ਚੰਗੀ ਆ ਸੱਜਣੋ।
ਇੱਕ ਤੂੰ ਵੀ ਬਣਾ ਲਾ, ਤੂੰ ਤੋਰ ਲੈ ਕੱਦੀ
ਦੁੱਧ ਕਿੰਨਾ ਕੁ ਤਿਆਰ ਆ ਫਿਰ?
ਇਹਦੇ ਥੱਲੇ ਹੈਗਾ ਭਰਾ 14 ਕਿਲੋ ਹੁਣ ਠੰਡਾ।
ਅੱਛਾ, ਦੁੱਧ ਹੈਗਾ 14 ਕਿਲੋ ਠੰਡਾ ਹੈ।
ਹਾਂ,
ਬੱਚਾ ਕੀ ਇਹਦਾ?
ਬੱਚਾ ਚੱਕੀ ਪੂਛ ਕੀ ਆ, ਕੱਟਾ ਜਰਾ।
ਕੱਟਾ
ਠੀਕ ਗੱਲ ਹੈ ਸੱਜਣੋ, ਵਪਾਰੀ ਦੇਖਦੇ ਨਹੀਂ ਹੁੰਦੇ ਬੱਚਾ ਬੱਚਾ ਵੀ ਕੀ ਹੈ ਇਹਦਾ, ਵੇਚਣ ਦਾ ਇੱਕ ਮਤਲਬ ਹੁੰਦਾ।
ਘਰੇ ਭਈਏ ਸਾਂਭਦੇ ਨੇ
ਇਹ ਕਿੰਨੇ ਦੇ ਦਾਂਗੇ?
ਇਹ ਦੇ।
ਇਹ ਵੀ ਦੇ ਦਾਂਗੇ ਡੇਢ ਦੀ ਯਾਰ,
1.5 ਲੱਖ ਦੀ।
ਹਾਂ, ਚੱਲਣ ਦੇ ਕੰਮ ਨੂੰ ਅੱਜ
ਡੇਢ ਦੀ ਦੇ ਦਾਂਗੇ ਆਪਾਂ, ਮੁੱਲ ਨਹੀਂ ਬਾਹਲੇ ਕਰਨੇ ਮਈਆਂ ਦੇ।
ਅੱਛਾ, ਮੁੱਲ ਨਹੀਂ ਵਾਲੇ ਕਰਨੇ। ਠੀਕ ਹੈ,
ਬਾਹਲੇ ਮੁੱਲਾਂ ਦਾ ਫਿਰ ਔਖਾ ਹੋ ਜਾਂਦਾ ਕੰਮ।
ਠੀਕ ਹੈ। ਜੇ ਕੋਈ ਗਾਹਕ ਆ ਗਿਆ ਫਿਰ ਜੇ ਜ਼ਿਆਦਾ ਮੰਗ ਲਏ ਫਿਰ ਅਗਲੇ ਕੋਲ।
ਮੁੱਲ ਤਾਂ ਭਰਾ ਆਏ ਨਹੀਂ, ਮੁੱਲ ਤਾਂ 70 ਕਰਾ ਲਓ, ਉਹਦਾ ਕੀ ਫਾਇਦਾ, ਡੇਢ ਦੀ ਦੇਣੀ ਆ,
ਹਾਂ,
ਹਾਂ,
ਇਹ ਦੇਣੀ ਵਾਲਾ
ਅੱਛਾ, ਦੇਣੀ ਆ, ਦੇਣੀ।
ਮੁੱਲ ਦਾ ਕਰਨ ਨੂੰ ਹੁੰਦਾ।
ਠੀਕ ਹੈ।
ਪਤਾ ਕਰਨਗੇ ਸਾਮਾ ਜਾਂ ਵਧੀਆ ਰਹਿੰਦਾ, ਬਾਹਲਾ ਟੁੱਟੀ ਫੁੱਟੀ ਜਾਂ ਉਹਦਾ ਵੀ ਕੀ ਫਾਇਦਾ ਰਹਿੰਦਾ, ਵਿਕਣਾ ਦਾ ਮਾਲ ਮੁੱਲ ਹੀ ਆ ਹਨਾ, ਮਾਲ ਮੁੱਲ ਹੀ।
ਹਾਂ, ਕੋਈ ਫਾਇਦਾ ਨਹੀਂ ਹੈਗਾ। ਠੀਕ, ਹਾਂ, ਮਾਲ ਮੁੱਲ ਵਿਕਣਾ। ਠੀਕ ਹੈ।
ਆਹ ਕੱਟੀ ਤੋਰਿਓ ਯਾਰ,
ਲੈ ਆ ਵੀ ਤੋਰ ਦੇ। ਕਿਹੜੇ ਸੂਏ ਦੀ ਬਾਈ ਇਹ?
ਇਹਦਾ ਵੀ ਦੂਜਾ ਸੂਆ ਭਰਾ।
ਇਹਦਾ ਵੀ ਹੈਗਾ ਸੂਆ ਦੂਜਾ। ਸਿੰਘ ਇਹਦਾ ਵੀ ਸੱਜਣਾ ਪੂਰਾ ਸੁਨੱਖਾ ਛੋਟਾ ਸਿੰਘ ਆ।
ਮਾਲ ਬਹੁਤ ਚੰਗਾ ਯਾਰ, ਸਾਰੀਆਂ ਮਈਆਂ ਬਹੁਤ ਚੰਗਾ।
ਠੀਕ ਹੈ।
ਮਾਈਆਂ ਇੱਕ ਤੋਂ ਇੱਕ ਨੇ ਬਾਈ।
ਇਹਦਾ ਕਿਆ ਕਿੰਨਾ ਸੂਆ ਹੋ ਗਿਆ?
ਇਹਦਾ ਵੀ ਭਰਾ ਤੀਜਾ ਦੇਣੀ ਆ।
ਅੱਛਾ, ਸੂਆ ਹੈਗਾ 3 ਦਿਨਾਂ ਦਾ, ਦੇਖ ਸਕਦੇ ਹੋ। ਆਣਾ ਹੈਗਾ ਸੱਜਣੋ ਝੋਟੀ ਇਹਦਾ ਹੀ ਪੂਰਾ ਗੈਪ ਤੇ ਬਾਈ ਕਹਿੰਦਾ ਚਵਾਈਆਂ ਚਵਾਈਆਂ ਦਾ ਪੁੱਛਣ ਦੀ ਲੋੜ ਹੀ ਨਹੀਂ, ਪੂਰੇ ਚੰਗੇ ਚਵਾਈ ਦੇ ਪਸ਼ੂ ਨੇ ਸੱਜਣੋ ਸਾਰੇ।
ਦੁੱਧ ਕਿੰਨਾ ਕਰ ਰਹੀ ਹੈ ਬਾਈ ਇਹ?
ਦੁੱਧ ਹੁਣ ਭਰਾ ਹੋ 14 ਕਿਲੋ ਠੰਡਾ।
ਅੱਛਾ, ਦੁੱਧ ਹੈਗਾ 14 ਕਿਲੋ। ਬੱਚਾ ਕੀ ਹੈ ਇਹਦਾ?
ਬੱਚਾ ਇਹਦੇ ਪਿੱਛੇ ਕੱਟੀ ਆ।
ਕੱਟੀ ਇਹਦੇ ਪਿੱਛੇ।
ਮਗਰ ਹੈਗੀ ਆ ਮੇਲ ਕਾਫ, ਫੀਮੇਲ ਕਾਫ ਸੱਜਣੋ। ਤੂੰ ਵੀ ਬੋਲ ਆ ਸੱਜਣਾ, ਮਾਈਕ ਲਾਇਆ।
ਮੈਂ ਤਾਂ ਬਸ ਮੈਂ ਹੈਗਾ ਇੱਕ ਮੁੱਲੀ ਜਾਂਦਾ ਨੇ। ਮਈਆਂ ਤਾਂ ਘਰੇ ਬਹੁਤ ਨੇ, 16 17 ਮਈਆਂ ਨੇ ਘਰੇ ਹੁਣ ਹੋਰ।
ਠੀਕ ਆ, ਠੀਕ ਆ। ਅੱਛਾ, ਇਹ ਕਿੰਨੇ ਦੇ ਦਾਂਗੇ?
ਹਾਂ, ਇਹ ਦੇ ਦਾਂਗੇ 81 ਦੀ।
ਅੱਛਾ, ਲੈ ਆ ਜਾ, ਉਹ ਵੀ ਦਿਖਾ ਦੀ ਉਧਰ ਕਿਹੜੀਆਂ ਨੇ।
ਕਿਹੜੀ ਦਾ?
ਹਾਂ, ਜਾ ਜਾ ਉਧਰ ਦੇਖ ਲੈ, ਮਈਆਂ ਬਹੁਤ ਨੇ, ਮਈਆਂ ਦਾ ਕੋਈ।
ਮੈਂ ਬਾਈ ਕਹਿੰਦਾ ਹੋਰ ਦਿਖਾ ਦਿੰਦੇ ਆ।
ਹਾਂ,
ਝੋਟੀਆਂ ਦਿਖਾਤੀਆਂ ਚਾਰ, ਇੱਕ ਝੋਟੀ
ਕੱਟੀ ਖਰੀ ਬਹੁਤ ਆ, ਪਰਸੋਂ ਹੀ ਸੂਈ ਆ ਇਹ।
ਤੂੰ ਮੈਂ ਤਾਂ ਤੇਰਾ ਉਧਰ ਆ, ਲੈ ਜਾਓ।
ਦਿਖਾਉਂਦਾ ਤੁਹਾਨੂੰ।
ਚੋਣ ਚੋਣ ਵੀ ਬਹੁਤ ਸੋਹਣਾ ਆ ਵੀ ਕੱਟੀ।
ਲੈ
ਆ ਕੱਟ ਕੱਟੀ, ਪਰਸੋਂ ਹੀ ਸੂਈ ਆ ਦੇਖ।
ਆਹ ਤੋਰ ਦੇ, ਆਹ
ਆ ਤੋਰੋ ਵੱਡੀ ਮੈਂ, ਆ ਮੋਟੀ ਮੈਂ ਤੋਰੋ।
ਹਾਲੇ ਆ ਤੋਰ ਮੋਟੀ।
ਆਹ ਝੋਟੀ ਤੋਰੂਗਾ ਸੱਜਣੋ ਬਾਈ। ਕਿਹੜੇ ਸੂਏ ਦੀ ਬਾਈ ਇਹ
ਮੈਂ ਕਹਿੰਦਾ ਜਮੀ ਕੰਮ ਲਿਓ ਸਾਲੇ, ਉਹ ਉਹਨੂੰ ਕਹਿੰਦਾ, ਉਹਨੂੰ ਕਹਿੰਦਾ।
ਹੈ ਬਾਈ?
ਇਹ ਦੂਆ ਜੀ, ਦੂਆ ਦੂਆ ਔਰ ਤੀਆ ਹੀ ਆ ਸਾਡੇ ਕੋਲ, ਪਹਿਲਾ ਦੂਆ ਤੀਆ ਬਸ।
ਅੱਛਾ, ਪਹਿਲਾ ਦੂਆ ਤੀਆ, ਬਾਹਲੇ ਵੱਡੇ ਪਸ਼ੂ ਨਹੀਂ ਲੈਂਦੇ ਹੈਗੇ।
ਹਾਂ, ਅਸੀਂ ਵਿਕਰੀ ਦਾ ਕੰਮ ਲੈਂਦੇ ਆ।
ਇਹਦਾ ਸਿੰਘ ਹੈਗਾ ਸੱਜਣੋ ਛੋਟਾ ਗੋਲ ਸਿੰਘ ਆ। ਜੇ ਆਪਾਂ ਲੇਵੇ ਪੱਖੋਂ ਗੱਲ ਕਰ ਲਈਏ ਝੋਟੀ ਦੀ, ਐਨ ਹੈਗੀ ਆ ਟੌਪ ਕੁਆਲਿਟੀ ਦੀ, ਕੱਲਾ ਕੱਲਾ ਥਣ। ਦੁੱਧ ਕਿੰਨਾ ਕੁ ਤਿਆਰ ਕਰ ਰਹੀ ਹੈ ਬਾਈ?
ਦੁੱਧ ਹੈ 15 ਕਿਲੋ ਇਹਦੇ ਥੱਲੇ ਚੋਣ ਵਾਲਾ।
ਦੁੱਧ ਹੈਗਾ 15 ਕਿਲੋ ਤਿਆਰ ਹੈ।
ਹਾਂ ਜੀ ਹਾਂ।
ਲੈ ਜਾਓ ਬਾਬੂ ਜੀ ਚੋਣ ਮਈਆਂ ਨਾਲ ਦਾ।
ਲੈ ਬੰਦੇ ਬਾਈ। ਬੱਚਾ ਕੀ ਹੈ ਬਾਈ ਇਹਦਾ?
ਇਹ
ਇਹਦੇ ਪਿੱਛੇ ਕੱਟੀ ਆ।
ਅੱਛਾ, ਮੰਗ ਹੈਗੀ ਆ ਕੱਟੀ।
ਆ ਵੀ ਕੱਢ ਦੇ ਤੂੰ।
ਕਿੰਨੇ ਦੇ ਦਾਂਗੇ ਵੱਡੇ ਭਾਈ?
ਇਹ ਦੇਵਾਂਗੇ 1,80,000 ਰੁਪਏ ਦੀ।
1.80 ਦੀ ਝੋਟੀ ਦੇ ਦਾਂਗੇ। ਠੀਕ ਹੈ।
ਕੱਲਾ ਦੀ ਝੋਟੀ ਦੇ
ਲੈ ਇੱਕ ਝੋਟੀ ਆ ਗਈ ਲੰਡੀ। ਠੀਕ।
ਲੰਡੀ ਨਹੀਂ ਛੋਟੀ ਆ ਬਹੁਤ।
ਅੱਛਾ, ਪੂੰਛ ਛੋਟੀ ਆ, ਚੱਲ ਮੂੰਹ ਮੱਚ ਨਹੀਂ ਮਾਰਦੀ ਹੈ।
ਉਹ ਛੋਟੀ ਆ ਜਵਾਂਦਰੂ।
ਨਾ ਨਾ, ਇਹ ਨਹੀਂ ਮਾਰੂ।
ਠੀਕ ਹੈ, ਬਾਹਲੀ ਵੱਡੀ ਪੂੰਛ ਵਾਲੇ ਦਾ ਕੀ ਕਰਨਾ, ਦੁੱਧ ਚਾਹੀਦਾ ਇਹ।
ਦੁੱਧ ਹੈਗਾ 14 ਕਿੱਲੇ।
ਅੱਛਾ, ਲੈ ਦੁੱਧ ਹੈਗਾ ਸੱਜਣੋ 14 ਕਿਲੋ।
ਹਾਂ,
ਆ ਮੇਰੇ
ਇੱਥੇ ਨੇ
ਸੂਆ ਕੈ ਦਿਨਾਂ ਦਾ ਹੋ ਗਿਆ ਇਹਦਾ?
ਸੂਆ ਇਹਦਾ ਹੈਗਾ ਭਰਾ 7-8 ਦਿਨਾਂ ਦਾ।
ਸੂਆ ਹੈਗਾ 7-8 ਦਿਨਾਂ ਦਾ।
ਬਸ 10 ਦਿਨਾਂ ਤੋਂ ਸਾਰੇ ਅੰਦਰ ਅੰਦਰ ਨੇ, ਉੱਚਾ ਸੂਆ ਲੈਂਦੇ ਹੀ ਨਾ, ਤੇ ਸਾਡੇ ਵਿਕਦਾ ਨਹੀਂ ਉੱਚਾ ਸੂਆ।
ਅੱਛਾ, ਠੀਕ ਹੈ। ਬੱਚਾ ਕੀ ਹੈ ਬਾਈ ਇਹਦਾ?
ਇਹਦੇ ਪਿੱਛੇ ਵੀ ਕੱਟਾ ਯਾਰ।
ਇਹਦੇ ਮਗਰ ਵੀ ਇਕੱਠਾ। ਇਹ ਦੰਦਾਂ 'ਚ ਹੋ ਝੋਟੀ ਹੈ।
ਇਹਦਾ ਦੰਦਾਂ ਦੀਆਂ ਚੌਕ ਤੇ ਕੱਢਦੀ ਆ ਜੇ।
ਚੌਕ ਦੇ ਦੰਦ ਪੱਟਦੀ ਆ। ਇਹ ਕਿੰਨੇ ਦੇ ਦਾਂਗੇ?
ਇਹ ਵੀ ਦੇ ਦਾਂਗੇ ਯਾਰ ਆਪਾਂ ਡੂਢ ਦੀ।
ਡੂਢ ਦੀ। ਠੀਕ ਹੈ। ਲੈ ਉਹ ਵੀ ਤੋਰ ਦੇ ਫਿਰ।
ਆ ਕੱਢ ਕੱਟੀ ਆ ਕਾਲੇ, ਆ ਦੋ ਹੀ ਕੱਢ,
ਉਹ ਤਾਂ ਉਹ ਤੋਰੋ ਰੋਸੀ।
ਲੈ ਦੋ ਹੀ ਤੋਰ ਦੇ, ਆਹ ਤੋਰ ਦੇ ਬਾਈ ਪਹਿਲਾਂ, ਫਿਰ ਉਹ
ਦੋ ਹੀ ਕੱਢ।
ਆਹ
ਤੋਰਦਾ।
ਆਵੇ ਉਰਲੀ ਤੌਰ ਪਰ ਨਿੱਕੀ ਆਹ ਸਿੰਗੀ ਦੇਖ, ਇਹਦੀ ਸਿੰਗੀ ਦੇਖ ਪ੍ਰਧਾਨ।
ਤੋਰ ਪਹਿਲਾਂ ਕੱਟੀ।
ਅੱਛਾ, ਲੈ ਸਾਰਾ ਕੁਝ ਦੇਖ ਲਾਂਗੇ ਜਦੋਂ ਬਾਹਰੇ ਕੱਢ ਲਈ ਆਪਾਂ।
ਹਾਂ, ਸਿੰਗੀ ਦਾ ਬੜਾ ਮੁੱਲ ਹੈ ਜੀ, ਸਿੰਗੀ ਨਹੀਂ ਮਿਲਦੀ।
ਠੀਕ ਹੈ, ਚੱਲ ਕੋਈ ਗੱਲ ਨਹੀਂ,
ਚੱਪਲ ਤੜਾ ਦੀ ਬੰਦੇ ਦੀ ਤੁਸੀਂ।
ਧੱਕਾ ਬਾਹਲਾ ਕਰਦੀ ਆ ਇਹ।
ਥੋੜਾ ਜਿਹਾ ਧੱਕਾ ਕਰਦੀ ਆ ਝੋਟੀ।
ਬੱਚੇ ਦਾ ਵਾਲਾ ਕਰਦੀ ਆ। ਮਿੱਧਿਆ ਨਹੀਂ ਹੈਗਾ ਤੇ ਆਈ।
ਉਹਨਾਂ ਵਿੱਚ ਹਰਕਾਨ ਦਾ
ਤੂੰ ਭੈਣ ਚੜਾਵੇ ਪੈਰ ਉਹ ਮਤਲਬ ਦੁੱਧ
ਇਹਦਾ ਸਾਡੇ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਆ ਸੱਟ ਨਾ ਖਾ ਲਈ।
ਇਹਦੇ ਥੱਲੇ ਹੈਗਾ ਭਰਾ 11 ਕਿਲੋ।
ਦੁੱਧ ਹੈਗਾ 11 ਕਿਲੋ। ਥੋੜਾ ਜਿਹਾ ਮੰਡੀ ਤੇ ਬਹੁਤ ਡਰ ਜਾਂਦਾ ਹਨਾ।
ਹਾਂ, ਪਸ਼ੂ ਡਰ ਜਾਂਦਾ ਨਾ ਦੇਖਾ।
ਹਾਂ ਹਾਂ, ਮੋੜ ਲੈ ਬਾਈ, ਆ ਜਾ, ਪਰੇ ਹੀ ਰੱਖਦੇ ਕੈਮਰਾ ਆਪਾਂ। ਲੈ ਆਪਾਂ ਕੱਦ।
ਬੱਚੇ ਦਾ ਵਾਲਾ ਕਰਦੀ ਆ, ਬੱਚੇ ਤੈਨੂੰ ਜਾਊਗੇ।
ਠੀਕ ਆ, ਠੀਕ ਆ। ਥੋੜਾ ਜਿਹਾ ਸੱਜਣੋ ਕੱਦ ਹੈਗਾ ਪੂਰੇ ਟੌਪ ਦੇ ਜਾਨਵਰਾਂ ਦਾ।
ਇੱਕ
ਇਹਦਾ ਮੁੱਲ
ਇਹ ਦੇ ਦੇਵਾਂਗੇ ਭਰਾ ਆਪਾਂ 1,35,000 ਦੇ ਕੱਟੇ।
ਇਹ ਵੀ 1.35 ਦੇ ਦਾਂਗੇ। ਆਹ ਦੱਸ ਦੇ ਕਿਹੜੇ ਸੂਏ ਆ ਜੀ ਸੱਜਣਾ?
ਇਹ ਦੂਜਾ ਸੂਆ।
ਇਹ ਹੈਗੀ ਦੂਜੇ ਸੂਏ।
ਦਾ ਅਮਰੀਕਨ ਗਾਈਆਂ, ਮੈਂ ਕਾਹਨੂੰ ਉਹਦਾ ਅਮਰੀਕਨ ਆ।
ਅੱਛਾ,
ਦੇਖ ਜੋ।
ਲੇਵਾ ਹੈਗਾ ਸੱਜਣੋ ਪੂਰਾ ਚੰਗਾ। ਬਾਈ ਕਹਿੰਦਾ ਅਮਰੀਕਨ ਗਾਈਆਂ। ਦੁੱਧ ਫਿਰ ਅਮਰੀਕਨ ਗਾਈ ਥੱਲੇ ਕਿੰਨਾ ਕੁ?
ਦੁੱਧ ਹੁਣ 13 ਕਿਲੋ ਆ, ਦੁੱਧ ਘਟ ਗਈ ਸਾਡੇ ਕੋਲ ਤੋਂ 15 ਕਿਲੋ ਲੈ ਦੀ ਮਿਣ ਕੇ।
ਅੱਛਾ,
ਇਹਨੇ ਖਾਦਾ ਘੱਟ ਸਾਲੀ 2-4 ਦਿਨ ਆ ਕੇ ਰੋਪਰਾ ਕਰਿਆ ਮੰਡੀ ਲਵੇ ਵੇ ਚੱਕਦੀ ਨਾਲ ਦੀ ਨਾਲ।
ਠੀਕ ਹੈ। 14 ਕਿਲੋ ਦੁੱਧ ਆ, ਦੇ ਦੂਗੀ 15-16 ਕਿਲੋ ਖੁੱਲਾ।
ਆਰਾਮ ਨਾਲ ਹੀ, ਆਰਾਮ ਨਾਲ 15 ਕਿਲੋ ਬੜਾ ਆਰਾਮ ਨਾਲ।
ਅੱਛਾ, ਠੀਕ ਹੈ। ਇਹਦਾ ਭਾਅ ਬਾਈ?
ਇਹ ਤਾਂ ਮੈਂ 1.40 ਦੀ ਹਾਂ ਔਰ ਨਾ।
1.40 ਦੀ ਦੇ ਦਾਂਗੇ। ਹਾਂ ਨਾ। ਲੈ ਜਾਨਵਰ ਸੱਜਣੋਂ ਹੈਗੇ ਨੇ ਬਾਈ ਦੇ ਟੌਪ ਕਲਾਸ ਦੇ।
ਮੈਂ ਸਾਰੀਆਂ ਹੀ ਖਰੀਆਂ ਨੇ, ਸਾਰੇ ਹਰਿਆਣੇ ਦਾ ਮਾਲ ਆ।
ਦੇਖ ਸਕਦੇ ਹੋ। ਲੈ ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦੇ, ਸੰਪਰਕ ਕਰ ਲਓ। ਲੈ ਬਾਈ, ਮੋਬਾਈਲ ਨੰਬਰ ਬੋਲ ਦੇ।
99157 48516।
99157 48516।
48516। ਹਾਂਜੀ।
ਠੀਕ ਹੈ, ਤੇ ਬਾਈ ਦਾ ਨੰਬਰ ਵੀ ਬੋਲਦੇ ਨੇ। ਬਾਈ, ਮੋਬਾਈਲ ਨੰਬਰ ਬੋਲਦੇ ਆਪਾਂ।
98147 08851।
98147 08851। ਠੀਕ ਹੈ ਜੀ। ਲੈ ਸੱਜਣੋ, ਬਾਈ ਨਾਲ ਕਰਾਉਣਾ ਗੱਲਬਾਤ। ਮੌੜ ਮੰਡੀ ਦੇ ਚੰਗੇ ਜਾਨਵਰ ਲੈ ਕੇ ਪਹੁੰਚਿਆ। ਕੀ ਹਾਲ ਨੇ ਬਾਈ?
ਵਧੀਆ ਜੀ, ਵਧੀਆ।
ਬਾਈ, ਨਾਮ?
ਸੁਖਪਾਲ ਸਿੰਘ ਹੈ ਜੀ।
ਸੁਖਪਾਲ ਸਿੰਘ।
ਹਾਂਜੀ ਹਾਂਜੀ।
ਕਿਹੜਾ ਏਰੀਆ ਬਾਈ ਦਾ?
ਹਾਂਜੀ।
ਏਰੀਆ ਕਿਹੜਾ?
ਏਰੀਆ ਜੌਨਸ ਵਾਲਾ ਪਿੰਡ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਪਿੰਡ ਕਿਹੜਾ?
ਜੀਵਨ ਸਿੰਘ ਵਾਲਾ।
ਜੀਵਨ ਸਿੰਘ ਵਾਲਾ, ਠੀਕ ਹੈ।
ਹਾਂ, ਉਹ ਜੌਨ ਸਿੰਘ ਵਾਲਾ ਕਹਿ ਦਿੰਦੇ ਆ।
ਅੱਛਾ, ਜੌਨ ਸਿੰਘ ਵਾਲਾ ਕਹਿ ਦਿੰਦੇ ਆ।
ਹਾਂਜੀ।
ਤੇ ਕਿਆ ਜਾਨਵਰ ਨੇ?
ਇੱਕ ਹੀ ਹੈ ਜੀ ਝੋਟੀ ਆ।
ਇੱਕ ਝੋਟੀ ਆ, ਹੈਗੀ ਪੂਰੀ ਟੌਪ ਕੁਆਲਿਟੀ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਸੂਈ ਆ ਬਾਈ?
ਹਾਂਜੀ ਹਾਂਜੀ।
ਕਿਹੜੇ ਸੂਏ ਦੀ ਹੈ?
ਦੂਜਾ ਸੂਆ ਜੀ।
ਦੂਜੇ ਸੂਏ ਦੀ ਝੋਟੀ। ਲੈ ਦਵਾ ਕੇ ਫਿਰ ਖੋਲ ਕੇ। ਕਿਆ ਕਿਹਦੇ ਨਾਲ ਸੂਆ ਹੋ ਗਿਆ ਸੂਈ ਨੂੰ?
ਹਫਤਾ ਹੋ ਗਿਆ ਜੀ।
ਹੈ?
8 ਦਿਨ ਹੋ ਗਏ ਜੀ।
ਅੱਛਾ, 8 ਦਿਨ ਹੋ ਗਏ ਸੂਈ ਨੂੰ। ਸੱਜਣੋ, ਝੋਟੀ ਨੂੰ ਸੂਈ ਨੂੰ 8 ਦਿਨ ਹੋ ਗਏ। ਥਣ ਲੇਵੇ ਦੀ ਕੁਆਲਿਟੀ ਦੇਖ ਲਓ, ਐਨ ਕੱਲਾ ਕੱਲਾ ਥਣ। ਦੂਜੇ ਸੂਏ ਦੇ ਦੰਦਾਂ 'ਚ ਹੈਗੀ ਆ?
ਹਾਂਜੀ ਹਾਂਜੀ ਹਾਂਜੀ।
ਦੰਦਾਂ 'ਚ ਕਿਆ ਦੰਦ ਆ?
ਛੇ ਦੰਦ ਆ ਜੀ।
ਇਹ ਮੂੰਹ ਹੈਗਾ 6 ਦੰਦ ਸੱਜਣੋ। ਆਹ ਦੇਖ ਸਕਦੇ ਹੋ ਲੇਵੇ ਦੀ ਕੁਆਲਿਟੀ, ਕੱਲਾ ਕੱਲਾ ਥਣ। ਥੋੜਾ ਜਿਹਾ ਪਸ਼ੂ ਮੰਡੀ ਤੇ ਡਰਨ ਲੱਗ ਜਾਂਦਾ, ਤਾਂ ਕਰਕੇ ਗਾਲ ਨਾ ਕਰਨ ਲੱਗ ਜਾਂਦਾ। ਬਾਈ ਨੂੰ ਪੁੱਛਦਾ ਦੁੱਧ ਦਾ ਕਿੰਨਾ ਕਾ ਵੀ ਕਿੰਨੇ ਦੀ ਦੇ ਦੂਗਾ। ਜੇ ਲੇਵੇ ਪੱਖੋਂ ਗੱਲ ਕਰਨੀ ਹੈ, ਲੇਵਾ ਹੈਗਾ ਪੂਰਾ ਚੰਗਾ। ਬਾਈ, ਬੱਚਾ ਕੀ ਹੈ ਇਹਦਾ?
ਕੱਟੀ ਹੈ ਜੀ।
ਮੰਗ ਹੈਗੀ ਆ ਫੀਮੇਲ ਕਾਫ। ਤੇ ਦੁੱਧ ਕਿੰਨਾ ਕੁ ਤਿਆਰ ਆ?
ਦੁੱਧ 13 ਕਿਲੋ ਆ ਜੀ।
ਦੁੱਧ ਹੈਗਾ 13 ਕਿਲੋ। ਭਾ?
ਪਾ 190 ਹੈ ਜੀ।
190। ਲੈ ਮੋਬਾਈਲ ਨੰਬਰ ਬੋਲ।
62392 ਜੀ।
62391।
92 ਜੀ, 62।
92।
ਹਾਂਜੀ।
ਅੱਗੇ?
58949 ਜੀ। 49 ਜੀ।
58949। ਠੀਕ ਹੈ ਬਾਈ।